ਬਟਾਲਾ ਦੇ ਪਿੰਡ ਕੁਤਬੀ ਨੰਗਲ 'ਚ ਇੱਕ ਘਰ ਤੋਂ ਆਬਕਾਰੀ ਵਿਭਾਗ ਅਤੇ ਪੁਲਿਸ ਦੁਆਰਾ ਛਾਪੇਮਾਰੀ ਕਰ ਲਗਭਗ ਤਿੰਨ ਸੌ ਚਾਲੀ ਸ਼ਰਾਬ ਦੀਆਂ ਪੇਟੀਆਂ ਬਰਾਮਦ ਕੀਤੀਆਂ ਗਈਆਂ ਹਨ। ਥਾਣਾ ਸਿਵਲ ਲਾਈਨ ਦੇ ਐਸਐਚਓ ਆਬਕਾਰੀ ਵਿਭਾਗ ਇੰਸਪੈਕਟਰ ਨੇ ਦੱਸਿਆ ਕਿ ਸੂਚਨਾ ਮਿਲੀ ਸੀ ਕਿ ਅਜਨਾਲਾ ਤੋਂ ਦੋ ਗੱਡੀਆਂ 'ਚ ਸ਼ਰਾਬ ਲਿਆਈ ਜਾ ਰਹੀ ਹੈ, ਜਿਸ ਤੇ ਛਾਪੇਮਾਰੀ ਕਰ ਘਰ ਤੋਂ ਅਲੱਗ-ਅਲੱਗ ਬ੍ਰਾਂਡ ਦੀਆਂ ਕਰੀਬ ਤਿੰਨ ਸੌ ਚਾਲੀ ਪੇਟੀਆਂ ਬਰਾਮਦ ਕੀਤੀਆਂ ਗਈਆਂ। ਪੁਲਿਸ ਵੱਲੋਂ ਦੋ ਵਿਅਕਤੀਆਂ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ।
ਸਾਡੇ ਐਕਸਾਈਜ਼ ਵਿਭਾਗ ਦੇ ਨਾਲ ਇੰਸਪੈਕਟਰ ਗੁਰਮਿੰਦਰ ਸਿੰਘ ਸੀ, ਇਹਨਾਂ ਨੂੰ ਇਨਫੋਰਮੇਸ਼ਨ ਸੀ, ਸਾਨੂੰ ਖੁਫੀਆ ਇਨਫੋਰਮੇਸ਼ਨ ਸੀ ਕਲ ਸਤਿੰਦਰ ਸਿੰਘ ਕਿੰਦਾ ਜਿਹੜਾ ਤੇ ਨਾਲ ਉਹਦੇ ਅਜੇ ਜਿਹੜਾ ਘਰ ਦੇ ਵਿੱਚ ਨਜਾਇਜ਼ ਜਿਹੜੀ ਆ ਆਪਣਾ ਅੰਗਰੇਜ਼ੀ ਸ਼ਰਾਬ ਰੱਖ ਕੇ ਜਿਹੜਾ ਵੇਚ ਰਿਹਾ, ਤੇ ਇਹਨੇ ਸ਼ਰਾਬ ਅੱਜ ਤੋਂ ਕਰੀਬ ਇਕੱਤੀ ਮਾਰਚ ਜਦੋਂ ਠੇਕੇ ਸਸਤੇ ਹੋਏ ਸੀ, ਉਦੋਂ ਠੇਕਿਆਂ ਵੱਖੋ ਵੱਖ ਠੇਕਿਆਂ ਤੋਂ ਬਟਾਲਾ ਲੈ ਕੇ ਇਕੱਠੀ ਕੀਤੀ ਸੀ। ਅੱਜ ਕਰੀਬ ਤਿੰਨ ਸੌ ਸਵਾ ਕੁ ਤਿੰਨ ਸੌ ਪੇਟੀ ਜਿਹੜੀ ਹੈ ਅਸੀਂ ਕਾਬੂ ਕੀਤੀ ਵੱਖ ਵੱਖ ਮਾਰਕਿਆਂ ਦੀ ਸ਼ਰਾਬ ਜਿਹੜੀ ਹੈ, ਉਹਦਾ ਜਿਹੜਾ ਕਾਨੂੰਨੀ ਕਾਰਵਾਈ ਕਰਕੇ ਪਰਚਾ ਜਿਹੜਾ ਦੇ ਦੇ। ਅੰਡਰਪੈਡ, ਆਰਸੀ, ਮੈਕਡਾਵਲ ਮੈਕਡਾਵਲ ਬਲੂ ਲੈਵਲ, ਕਲੱਬ ਵਿਸਕੀ, ਵੱਖੋ ਵੱਖ ਮਾਰਕਿਆਂ ਦੀਆਂ ਤਕਰੀਬਨ ਤਿੰਨ ਸੌ ਚੁਤਾਲੀ ਪੇਟੀਆਂ ਜਿਹੜੀਆਂ ਫੜੀਆਂ। ਇਹਨਾਂ ਸੇਲ ਜਿੱਦਾਂ ਪਿੰਡਾਂ ਦੇ ਵਿੱਚ ਲੋਕ ਆਉਂਦੇ ਨੇ, ਇਹਨਾਂ ਸਸਤੀਆਂ ਲਏ ਸੀ ਤੇ ਮਹਿੰਗੇ ਭਾਅ, ਜਿੱਦਾਂ ਕਿਸੇ ਦੋ ਬੋਤਲਾਂ ਦੇਤੀਆਂ, ਪਿੰਡ ਦੇ ਚਾਰ ਬੋਤਲਾਂ ਵੇਚਤੀਆਂ, ਇਸ ਤਰ੍ਹਾਂ ਜਿਹੜੀ ਇਹ ਸੇਲ ਕਰਦੇ ਸੀ। ਪਹਿਲਾਂ ਵੀ ਇੱਕ ਦੋ ਪਰਚੇ ਦਰਜ ਹੈਗੇ, ਹੁਣ ਦੂਸਰਾ ਵੀ ਆ ਜਿਹੜਾ ਦਰਜ ਕਰ। ਇਹ ਕਾਫੀ ਚਿਰ ਤੋਂ ਧੰਦਾ ਕਰ ਰਹੇ ਸੀ, ਦੋ ਤਿੰਨ ਸਾਲ ਤੋਂ। ਇਹ ਬਟਾਲਿਓਂ ਲਿਆ ਕੇ ਵੱਖ ਵੱਖ ਠੇਕਿਆਂ ਨੂੰ ਵੇਚਦੇ ਸੀ, ਉੱਥੋਂ ਸਸਤੀ ਲੈ ਜਾਂਦੇ, ਇੱਥੇ ਮਹਿੰਗੀ ਵੇਚਦੇ। ਦੋ ਬੰਦੇ ਗ੍ਰਿਫਤਾਰ।
ਰਾਤੀ ਇਨਫੋਰਮੇਸ਼ਨ ਆਈ ਸਾਨੂੰ, ਕਿਤੇ ਗੁਪਤ ਸੂਚਨਾ ਆਈ ਸੀ ਆਪਣੇ ਮੁਖਬਰ ਕੋਲੋਂ ਕਿ ਅਜਨਾਲੇ ਤੋਂ ਦੋ ਗੱਡੀਆਂ ਆ ਰਹੀਆਂ ਵਾ। ਤਾਂ ਅਸੀਂ ਉਹਨਾਂ ਦਾ ਪਿੱਛਾ ਕੀਤਾ। ਰਾਤੀ ਸਾਡੇ ਕੋਲ ਫੋਰਸ ਹੈ ਨਹੀਂ ਤੇ ਸਾਡੇ ਬੰਦਿਆਂ ਨੇ ਇੱਥੇ ਆਣ ਕੇ ਦੇਖਿਆ ਵੀ ਕਿੱਥੇ ਮਾਲ ਪਿਆ। ਸਵੇਰੇ ਅਸੀਂ ਗਿਆਰਾਂ ਬਾਰਾਂ ਵਜੇ ਦੇ ਕਰੀਬ ਮਹਿਕਮੇ ਨੂੰ ਲੈ ਕੇ, ਨਾਲ ਐਕਸਾਈਜ਼ ਇੰਸਪੈਕਟਰ ਨੂੰ, ਵੀਟੀਓ ਸਾਹਿਬ ਨੂੰ, ਨਾਲ ਸੰਬੰਧਿਤ ਥਾਣੇ ਨੂੰ, ਸਿਵਲ ਲਾਈਨ ਦੇ ਐਸਐਚਓ ਨੂੰ ਲੈ ਕੇ ਇੱਥੇ ਰੇਡ ਕਰਵਾਈ ਆ ਜੀ। ਇੱਥੇ ਕਰੀਬ ਤਿੰਨ ਸੌ ਚਾਲੀ ਦੇ ਲਾਗੇ ਪੇਟੀਆਂ ਵੱਖ-ਵੱਖ ਬ੍ਰਾਂਡ ਦੀਆਂ ਮਿਲੀਆਂ ਵਾ ਜੀ। ਇਹ ਸਾਨੂੰ ਇਨਫੋਰਮੇਸ਼ਨ ਅਜਨਾਲੇ ਤੋਂ ਆਈ ਆ ਜੀ। ਕਾਫੀ ਦੇਰ ਤੋਂ ਕੰਮ ਕਰਦਾ ਜੀ, ਤਿੰਨ ਚਾਰ ਸਾਲ ਤੋਂ ਕੰਮ ਕਰਦਾ ਜੀ। ਇਹ 'ਚ ਦੋ ਜਾਣੇ, ਇੱਕ ਕਿੰਦਾ ਵਾ ਤੇ ਇੱਕ ਅਜਾ ਨਾਲ ਮੁੜੇ ਦਾ। ਆਪਣੇ ਘਰ 'ਚ ਸਟੋਰ ਬਣਾਇਆ ਇਹਨਾਂ ਨੇ। ਕਾਰਵਾਈ ਪੁਲਿਸ ਮਹਿਕਮਾ ਕਰਨ ਡਿਆ ਜੀ, ਪ੍ਰਸ਼ਾਸਨ ਕਾਰਵਾਈ ਕਰਨ ਡਿਆ ਇਹਨਾਂ ਦੀ।
ਬਟਾਲਾ ਤੋਂ ਵਿੱਕੀ ਮਲਕ ਦੀ ਖਾਸ ਰਿਪੋਰਟ।